ਕਿਸਾਨਾਂ ਵੱਲੋਂ ਇੱਕ ਹੋਰ ਪੱਕਾ ਮੋਰਚਾ ਲਾ ਦਿੱਤਾ ਗਿਆ ਹੈ। ਪਿਛਲੇ ਦਿਨੀ ਭਾਵ 11 ਮਾਰਚ ਨੂੰ ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਨੰਗਲ ਝੌਰ ਵਿੱਚ ਕਿਸਾਨਾਂ ਅਤੇ ਪੁਲਿਸ ਵਿਚਕਾਰ ਝੜਪ ਹੋ ਗਈ ਸੀ। ਪੁਲਿਸ ਵੱਲੋਂ ਕੀਤੇ ਲਾਠੀ ਚਾਰਜ ਦੇ ਵਿਰੁੱਧ ਕਿਸਾਨਾਂ ਵੱਲੋਂ ਰੋਸ ਮਾਰਚ ਕਰਨ ਤੋਂ ਬਾਅਦ ਡੀਸੀ ਦਫ਼ਤਰ ਦੇ ਬਾਹਰ ਧਰਨਾ ਅਣਮਿੱਥੇ ਸਮੇਂ ਵਾਸਤੇ ਸ਼ੁਰੂ ਕਰ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਜਤਿੰਦਰ ਸਿੰਘ, ਜੋਨ ਬਾਬਾ ਮਸਤੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਜੋ ਪਿਛਲੇ ਸਮੇਂ ਦੇ ਵਿੱਚ ਜੋ ਕਿਸਾਨਾਂ ਨੂੰ ਜ਼ਮੀਨਾਂ ਦੇ ਮੁਆਵਜ਼ਾ ਦੇਣ ਤੋਂ ਬਿਨਾਂ ਜਿਹੜੇ ਕੁੱਟ ਕੇ ਜਿਹੜੀਆਂ ਜ਼ਮੀਨਾਂ ਨੇ ਉਹ ਖੋਹ ਕੇ ਤੇ ਨੈਸ਼ਨਲ ਹਾਈਵੇ ਨੂੰ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਉਹਨੂੰ ਸੌਂਪੀਆਂ ਗਈਆਂ ਨੇ, ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਪਹੁੰਚੇ ਹਾਂ। ਡੀਸੀ ਦਫ਼ਤਰ ਜਿਹੜਾ ਧਰਨਾ ਜਿਹੜਾ ਵਾ ਉਹ ਲੱਗਿਆ ਗਿਆ ਕਿ ਭਾਈ ਇਹ ਕਿੱਧਰ ਦਾ ਰੂਲ ਹੈ ਤੇ ਕਿੱਧਰ ਦਾ ਕਾਨੂੰਨ ਹੈ ਕਿ ਸਾਨੂੰ ਪੈਸੇ ਵੀ ਨਾ ਦਿਓ, ਸਾਨੂੰ ਕੁੱਟ ਵੀ ਲਓ ਤੇ ਸਾਡਾ ਹਸਪਤਾਲਾਂ ਦਾ ਇਲਾਜ ਵੀ ਨਾ ਕਰੋ, ਸਾਨੂੰ ਹਸਪਤਾਲਾਂ ਦੀ ਖੱਜਲ ਖੁਆਰੀ ਵੀ ਕਰੋ। ਤੇ ਅੱਜ ਫਿਰ ਉਹ ਸਾਰੀਆਂ ਮੰਗਾਂ ਲੈ ਕੇ, ਸਾਡੇ ਗੰਨੇ ਦਾ ਬਕਾਇਆ, ਗੰਨੇ ਦੀਆਂ ਜੋ ਪੇਮੈਂਟਾਂ ਦਾ ਮਸਲੇ ਸਾਰੇ ਲੈ ਕੇ ਤੇ ਡੀਸੀ ਦਫ਼ਤਰ ਗੁਰਦਾਸਪੁਰ ਦੇ ਵਿੱਚ ਬੈਠੇ ਹਾਂ ਤੇ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਸਾਰੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਤੇ ਰੋਸ ਹੈ ਪੰਜਾਬ ਸਰਕਾਰ ਦੇ ਅੱਗੇ ਕਿ ਭਾਈ ਇਹ ਕਿੱਦਾਂ ਦੀ ਸਰਕਾਰ ਹੈ, ਕਿੱਦਾਂ ਦਾ ਬਦਲਾਅ ਹੈ। ਇਹ ਜਿਹੜਾ ਬਦਲਾਅ ਆ ਸਾਡੇ ਫਿੱਟ ਨਹੀਂ ਆਇਆ। ਭਗਵੰਤ ਮਾਨ ਜੀ, ਜਿੱਦਾਂ ਦਾ ਆਪਾਂ ਕਹਿੰਦੇ ਆ ਨਾ ਕਿ ਜ਼ਿਮੀਂਦਾਰ ਆਪਣੀ ਜ਼ਮੀਨ ਦੇ ਵਿੱਚ ਡੀਸੀ ਵਾਂਗੂ ਘੁੰਮਦਾ ਵਾ, ਤੇ ਅੱਜ ਅਸੀਂ ਡੀਸੀ ਦੇ ਦਵਾਰ ਤੇ ਵੀ ਪਹੁੰਚੇ ਆ ਕਿ ਭਾਈ ਉੱਥੇ ਸਾਨੂੰ ਸਾਡੀਆਂ ਜ਼ਮੀਨਾਂ ਦੇ ਵਿੱਚ ਕੁੱਟਿਆ ਵੀ ਗਿਆ ਵਾ ਤੇ ਸਾਨੂੰ ਉੱਥੇ ਲੁੱਟਿਆ ਵੀ ਗਿਆ ਵਾ ਤੇ ਮਾਵਾਂ ਭੈਣਾਂ ਦੀ ਗਾਲਾਂ ਨਾਲ ਵੀ ਸਾਨੂੰ ਨਵਾਜਿਆ ਗਿਆ ਵਾ। ਇਹ ਕਿੱਧਰ ਦਾ ਅਸੂਲ ਆ, ਕਿੱਧਰ ਦੀ ਸਰਕਾਰ ਆ ਤੇ ਕਿੱਧਰ ਦਾ ਬਦਲਾਅ ਆ? ਇਹ ਬਦਲਾਅ ਤੋਂ ਅੱਕੇ ਹੋਏ ਲੋਕ ਅੱਜ ਡੀਸੀ ਦਫ਼ਤਰ ਗੁਰਦਾਸਪੁਰ ਦੇ ਵਿੱਚ ਪਹੁੰਚੇ ਨੇ ਤੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਦਾ ਨਿਬੇੜਾ ਕਰਾ ਕੇ ਉਹਨਾਂ ਦਾ ਆਪਣਾ ਜੋ ਸਾਡੇ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਦੇ ਮੁਆਵਜ਼ੇ, ਜ਼ਮੀਨਾਂ ਦੇ ਮੁਆਵਜ਼ੇ ਤੇ ਜਿਨ੍ਹਾਂ ਅਫਸਰਾਂ ਨੇ ਧੱਕੇਸ਼ਾਹੀ ਕੀਤੀ ਹੈ ਉਹਨਾਂ ਤੇ ਕਾਰਵਾਈ ਦੀ ਮੰਗ ਲੈ ਕੇ ਇੱਥੇ ਅੱਜ ਪਹੁੰਚੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਸੱਦਾ ਭੇਜਦੇ ਆ।
ਹਰਜੀਤ।
ਐਸਐਸਪੀ ਇਨਵੈਸਟੀਗੇਸ਼ਨ ਬਟਾਲੇ ਵਾਲੇ ਨੂੰ
ਅਸੀਂ ਗੁਰਦਾਸਪੁਰ ਤੋਂ, ਮੈਂ ਜ਼ਿਲ੍ਹਾ ਆਗੂ।
ਕਿ ਗਾਲਾਂ ਪੂਰੇ ਜ਼ੋਰ ਦੀਆਂ ਕੱਢ ਲੈ ਜਿੰਨੀਆਂ ਕੱਢਣੀਆਂ, ਕੋਈ ਰਹਿ ਗਈ ਆ
ਮੰਗਾਂ ਦੇਖੋ ਜੀ, ਸਾਡੀਆਂ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਹੋਈ ਉਹਦੇ ਉੱਤੇ ਇਹਨਾਂ ਨੇ ਬਲਡੋਜ਼ਰ ਫੇਰ, ਸਾਡੀ ਪੁੱਤਾਂ ਹੋਈ ਵਾਂਗੂ ਪਾਲੀ ਹੋਈ ਫਸਲ, ਉਹਨਾਂ ਦੇ ਉੱਤੇ ਇਹਨਾਂ ਨੇ ਬਲਡੋਜ਼ਰ ਫੇਰਤੇ। ਉਹਨਾਂ ਦੇ ਜਿਹੜਾ ਸਹੀ ਰੇਟ ਸੀਗਾ ਉਹ ਇਹਨਾਂ ਨੇ ਨਹੀਂ ਦਿੱਤਾ। ਕਿਸਾਨਾਂ ਦੇ ਉੱਤੇ ਇਹਨਾਂ ਨੇ ਅੰਨ੍ਹਾ ਤਸ਼ੱਦਦ ਜਿਹੜਾ ਉਹ ਢਾਇਆ। ਸਾਡੇ ਵੀਰਾਂ ਨੂੰ ਇਹਨਾਂ ਨੇ 6-6 ਫੁੱਟ ਦੀ ਦੂਰੀ ਤੋਂ ਥੱਲੇ ਸੁੱਟਿਆ, ਪਸਲੀਆਂ ਟੁੱਟ ਗਈਆਂ, ਨੱਕ ਦੀਆਂ ਹੱਡੀਆਂ ਟੁੱਟ ਗਈਆਂ। ਜਿਹੜਾ ਡੀਐਸਪੀ ਹਰਕ੍ਰਿਸ਼ਨ ਆ, ਉਹਨਾਂ ਨੇ ਬੀਬੀ ਨੂੰ ਗੰਦੀਆਂ ਗਾਲਾਂ ਕੱਢੀਆਂ, ਗੰਦੀ ਸ਼ਬਦਾਵਲੀ ਜਿਹੜੀ ਹੈ ਵਰਤੀ ਗਈ।
ਕਿ ਤੇਰੇ ਕੋਲ ਉਦੋਂ ਖੁੱਲ੍ਹ ਕੇ ਸਾਡੇ ਤੇ ਹਮਲਾ ਨਹੀਂ ਹੋਇਆ, ਅੱਜ ਤੇਰੇ ਬਾਰ ਬੂਹੇ
ਅਗਲਾ ਸੰਘਰਸ਼ ਜੋ ਵੀ ਸਾਡੇ ਆਗੂ ਸਾਨੂੰ ਸਾਹਿਬਾਨ ਕਹਿਣਗੇ, ਉਸ ਤਰ੍ਹਾਂ ਫਿਰ ਅਸੀਂ ਤੇਜ਼ ਕਰਾਂਗੇ।
ਸਾਡੀਆਂ ਮਾਵਾਂ।
ਦਿਨ ਦਾ ਅਨਸ਼ਨ ਜੀ?
ਅਣਮਿੱਥੇ ਸਮੇਂ ਤੱਕ ਸਾਡਾ ਧਰਨਾ ਇੱਥੇ, ਅਣਮਿੱਥੇ ਸਮੇਂ ਤੱਕ ਸਾਡਾ ਧਰਨਾ ਇੱਥੇ।
ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆ ਬਹੁਤ ਵੱਡਾ ਇਕੱਠ ਤੁਸੀਂ ਵੇਖ ਲਓ ਕੀਤਾ। ਇੱਥੇ ਦੇ ਡੀਸੀ ਦਫ਼ਤਰ ਸ਼ਾਂਤਮਈ ਢੰਗ ਨਾਲ ਹੀ ਜਾ ਕੇ ਧਰਨਾ ਲਾਉਣ ਜਾ ਰਹੇ ਹਾਂ, ਕਿਉਂਕਿ ਨੰਗਲ ਝੌਰ ਪਿੰਡ ਤੇ ਨਾਲ ਭਰਤ ਪਿੰਡਾਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ 11 ਤਰੀਕ ਨੂੰ ਪੁਲਿਸ ਨੇ ਬਹੁਤ ਵੱਡਾ ਜ਼ਬਰ ਕੀਤਾ। 4:30 ਵਜੇ ਪੁਲਿਸ ਆਈ ਆ, ਜਿਨ੍ਹਾਂ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ ਔਰ ਉਹਨਾਂ ਨੂੰ ਕੁੱਟਿਆ ਵੀ ਆ ਔਰ ਉਹਨਾਂ ਨੂੰ ਚੁੱਕ ਚੁੱਕ ਕੇ 5-5 ਫੁੱਟ ਥੱਲੇ ਜਿਹੜੀਆਂ ਭੱਠੇ ਨੇ ਪੈਲੀਆਂ ਪੁੱਟੀਆਂ, ਉਹਨਾਂ ਖੱਡਿਆਂ ਦੇ ਵਿੱਚ ਸੁੱਟਿਆ ਗਿਆ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਆਗੂ ਚੀਮਾ ਖੁੱਡੀ ਤੋਂ ਪਰਮਿੰਦਰ ਸਿੰਘ, ਉਹ ਹਾਰਟ ਦਾ ਮਰੀਜ਼ ਹੀ ਆ, ਕਿਉਂਕਿ ਉਹਦਾ ਬਾਈਪਾਸ ਸਰਜਰੀ ਹੋਈ ਆ। ਉਹ ਸਾਹੀਂ ਜਲੰਧਰ ਉਹਨੇ ਰੈਫਰ ਕੀਤਾ, ਉਹਦੀਆਂ ਪਸਲੀਆਂ ਵੀ ਟੁੱਟੀਆਂ। ਇੱਕ ਸਾਡਾ ਅਜੀਤ ਸਿੰਘ ਭਿੱਟੇਵਿੱਡ, ਉਹਦੀ ਨੱਕ ਦੀ ਹੱਡੀ ਟੁੱਟੀ, ਹਰਚੋਵਾਲ ਹਸਪਤਾਲ ਦੇ ਵਿੱਚ ਉਹ ਇਹ ਦਾਖਲ ਆ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜ਼ਬਰ ਕਰਦੀ ਆ, ਭਗਵੰਤ ਮਾਨ ਸਰਕਾਰ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ, ਤੇ ਪੁਲਿਸ ਦਾ ਰਾਜ ਬਣਾ ਕੇ ਰੱਖਿਆ, ਇਹ ਠੀਕ ਨਹੀਂ ਗਾ, ਕਿਉਂਕਿ 2013 ਐਕਟ ਦੇ ਮੁਤਾਬਕ ਜਿਹੜਾ ਬਾਜ਼ਾਰੀ ਰੇਟ ਆ ਉਹਦਾ 4 ਗੁਣਾ, 30% ਉਜਾੜਾ ਭੱਤਾ ਤੇ ਨਾਲ ਜਿਹੜਾ 70% ਜਿਹੜੀ ਲੋਕਾਂ ਦੀ ਉੱਥੇ ਸਹਿਮਤੀ ਹੋਣੀ ਚਾਹੀਦੀ, ਕਿਉਂਕਿ ਮਜ਼ਦੂਰ ਦਾ ਵੀ ਉਜਾੜਾ ਹੋਣਾ, ਹੋਰਨਾਂ ਦਾ ਵੀ ਉੱਥੇ ਉਜਾੜਾ ਹੋਣਾ, ਕਿਰਤੀ ਲੋਕਾਂ ਦਾ ਵੀ ਉਜਾੜਾ ਹੋਣਾ ਕਿਸਾਨ ਦੇ ਨਾਲ। ਫਿਰ ਇਹਦੇ ਨਾਲ ਖਾਲ ਪਿਆ ਲਿੰਕ ਰੋਡ ਕਿਸੇ ਦੀ ਦੇਣਾ ਤੁਸੀਂ, ਜਿਹੜਾ ਹੈਗਾ ਸਰਵਿਸ ਰੋਡ ਕਿਸੇ ਦੀ ਦੇਣਾ। ਕਿਸਾਨ ਦੀ ਜ਼ਮੀਨ ਅਗਲੇ ਪਾਸੇ ਰਹਿ ਗਈ ਆ, ਉਹ 10-20 ਮਰਲੇ।
ਅੱਜ ਕੀ ਕਰਨ ਜਾ ਰਹੇ ਹੋ ਸਰ?
ਉਹਦੇ ਨਾਲ ਸਾਡਾ ਨਿਬੜਿਆ ਜਾਵੇ। ਅੱਜ ਅਸੀਂ ਡੀਸੀ ਦਫ਼ਤਰ ਧਰਨਾ ਦੇਣ ਜਾ ਰਹੇ ਹਾਂ ਸ਼ਾਂਤਮਈ ਢੰਗ ਨਾਲ। ਬਹੁਤ ਵੱਡੇ ਪੱਧਰ ਤੇ ਚੁੱਲ੍ਹਿਆਂ ਤੋਂ ਉੱਠ ਕੇ ਸਾਡੀਆਂ ਭੈਣਾਂ ਵੀ ਆਈਆਂ, ਕਿਉਂਕਿ ਸਾਡੀ ਇਹ ਆਂਦਰਾਂ ਦਾ ਸਵਾਲ ਹੈ, ਸਾਡੀ ਖੇਤੀ ਆ ਜਿਹੜੀ, ਜੇ ਬਚਦੀ ਆ ਤੇ ਫੇਰ ਅਸੀਂ ਬਚਦੇ। ਅਸੀਂ ਨਾ ਵਿਕਾਸ ਕਰ ਲਓ ਜਿੱਥੇ ਤੁਹਾਨੂੰ, ਪਰ ਲੋਕਾਂ ਨੂੰ ਮਿੱਧ ਕੇ ਥੋੜ੍ਹਾ ਕਰੋਗੇ ਵਿਸਥਾਰ, ਲੋਕਾਂ ਨੂੰ ਮਾਰ ਕੇ ਥੋੜ੍ਹਾ ਕਰੋਗੇ। ਇਹਦੇ ਵਾਸਤੇ ਅਸੀਂ ਸ਼ਾਂਤਮਈ ਢੰਗ ਨਾਲ ਧਰਨਾ ਦੇਣ ਜਾ ਰਹੇ ਹਾਂ। ਸਰਕਾਰ ਸਾਡੀ ਗੱਲ ਸੁਣੇ, ਨਹੀਂ ਸੁਣਦੀ ਤੇ ਲਗਾਤਾਰ ਉੱਥੇ ਬੈਠਾਂਗੇ।
ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੇ ਦਿੱਤੀਆਂ, ਜਿਨ੍ਹਾਂ ਦੀ FIR ਕਰ ਲਈਆਂ ਗਈਆਂ, ਉਹ ਸਹਿਮਤ ਹੈ?
ਪੈਸੇ ਲੈ ਲਏ ਜਿਹੜਾ।
ਆ ਬਿਲਕੁਲ, ਅਸੀਂ ਇਹਨਾਂ ਨੂੰ ਸਾਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਸਹਿਮਤੀ ਦਿੱਤੀ, ਆਂਦੇ ਉਹਨਾਂ ਦੇ ਖਾਤਿਆਂ 'ਚ ਵੀ ਪੈਸੇ ਪੈ ਗਏ ਆ। ਉਹ ਕਿਸਾਨ ਸਹਿਮਤ ਆ ਵੀ ਕੋਈ ਸਾਡੀ ਬਣਾ ਲਓ ਸੜਕ। ਅਸੀਂ ਇਹਨੇ ਕਿਹੜੀ ਰਾਤ ਰਾਤ ਬਣ ਜਾਣੀ ਆ? ਠੀਕ ਆ, ਬਣਾ ਲਓ ਜਿਹੜੇ ਕਿਸਾਨ ਕਹਿ ਰਿਹਾ, ਪਰ ਜਿਹੜੇ ਕਿਸਾਨ ਲੜਦੇ ਆ ਇਹਨਾਂ ਨੂੰ ਤੁਸੀਂ ਕੁੱਟ ਕੇ ਕੱਢੋਗੇ ਜਾਂ ਇਹਨਾਂ ਦੀਆਂ ਪਸਲੀਆਂ ਤੋੜ ਕੇ ਰਾਹ ਕੱਢੋਗੇ? ਬਿਲਕੁਲ ਨਹੀਂ ਕੱਢਣ ਦਿਆਂਗੇ। ਇੱਥੇ ਲੜਾਂਗੇ, ਇੱਥੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ।
ਬਿਲਕੁਲ ਨਿੰਦਨਯੋਗ ਜਿਹੜੀ ਇਹਨਾਂ ਨੇ ਕੀਤੀ। ਸਾਡੀਆਂ ਬੀਬੀਆਂ ਵੀ ਉੱਥੇ ਸੀਗੀਆਂ, ਸਾਡੇ ਵੀਰ ਵੀ ਉੱਥੇ ਸੀਗੇ, ਬਜ਼ੁਰਗ ਵੀ ਉੱਥੇ ਸੀ। ਇਹਨਾਂ ਨੇ ਨਾ ਬੀਬੀਆਂ ਵੇਖੀਆਂ, ਨਾ ਸਾਡੇ ਬਜ਼ੁਰਗ ਵੇਖੇ, ਨਾ ਸਾਡੇ ਬੱਚੇ ਵੇਖੇ। ਇਹਨਾਂ ਦੇ ਹੱਥ ਜੋ ਆਇਆ, 6-6 ਫੁੱਟ ਤੋਂ ਸਾਡੇ ਵੀਰਾਂ ਨੂੰ ਵੀ ਇਹਨਾਂ ਨੇ ਮਤਲਬ ਥੱਲੇ ਸੁੱਟਿਆ।
ਕਿੰਨੇ ਕੁ ਕਿਸਾਨ ਪ੍ਰਭਾਵਿਤ ਹੋਏ ਉਹਦੇ ਨਾਲ?
7 ਕਿਸਾਨ ਤੇ ਜਿਹੜੇ ਆ ਉਹ ਜੇਰੇ ਇਲਾਜ ਆ।
ਤੇ ਅੱਜ ਘਰ ਬਾਰ ਛੱਡ ਕੇ ਆਏ ਹੋ, ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਹੈ, ਤੇ ਘਰ ਬਾਰ ਤੇ ਕੋਈ ਅਸਰ ਨਹੀਂ ਹੋਏਗਾ?
ਨਹੀਂ, ਸਾਡੇ ਘਰਾਂ ਬਾਰਾਂ ਤੇ ਕੋਈ ਅਸਰ ਨਹੀਂ। ਅਸੀਂ ਆਪਣੀ ਪੂਰੀ ਫੈਮਿਲੀ ਨਾਲ ਲੈ ਕੇ ਇੱਥੇ ਆਏ ਹੋਏ ਹਾਂ।
ਅੰਤ ਤੱਕ ਸਾਥ ਦੋਗੇ?
ਬਿਲਕੁਲ ਅੰਤ ਤੱਕ ਸਾਥ ਦੇਵਾਂਗੇ ਜੀ।